ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਹਾਡਾ ਜੀ?
ਨਰਮਲ ਸਿੰਘ।
ਕੀ ਕਾਰਨ ਅੱਜ ਇਕੱਠੇ ਹੋਏ ਹੋ?
ਅੱਜ ਕਾਰਨ ਆ ਜੀ, ਕਣਕ ਕਰਕੇ ਇਕੱਠੇ ਹੋਵਾਂਗੇ। ਕਣਕ ਸਾਨੂੰ ਅ, ਮਸ਼ੀਨ ਦੱਸ ਨਹੀਂ ਰਹੀ। ਆਹ ਬੇਸਾਨ ਹੋ ਰਿਹਾ ਤੋਲਣ ਵਾਲਾ, ਬੁੜੀਆਂ ਬਿਨਾਂ ਰੋਟੀ ਤੋਂ ਬੈਠੀਆਂ ਨੇ ਤੜਕੇ ਦੀਆਂ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਸਾਨੂੰ ਲਾਈਨ 'ਚ ਲੱਗਾ ਉਹਦੀ ਸਾਨੂੰ ਕਣਕ ਮਿਲਣੀ ਚਾਹੀਦੀ ਆ, ਮਸ਼ੀਨ ਸਹੀ ਦੇਵੋ ਸਾਨੂੰ।
ਪੰਦਰਾਂ ਸੋਲਾਂ ਦਿਨ ਹੋ ਗਏ। ਜੈਲ ਸਿੰਘ ਹੈ ਜੀ।
ਕੀ ਕੀ ਕਾਰਨ ਹੁਣ ਦਿੱਕਤਾਂ ਆਉਂਦੀਆਂ ਨੇ?
ਔਰ ਜੀ ਵੀਹ ਪੱਚੀ ਦਿਨ ਹੋ ਗਏ ਸਾਨੂੰ ਇੱਥੇ ਲਾਈਨਾਂ 'ਚ ਲੱਗ ਜਾਂਦੇ ਆ, ਕਹਿੰਦੇ ਮਸ਼ੀਨ ਨਹੀਂ ਚੱਲਦੀ, ਐ ਨਹੀਂ ਹੁੰਦੀ, ਉਹ ਨਹੀਂ ਹੁੰਦਾ, ਫਲਾਨਾ ਢਮਕਾ। ਇੱਥੇ ਹੈਰਾਨ ਹੋ ਕੇ ਰੋਟੇ ਭੁੱਖੇ ਤੇ ਆਏ, ਫੇਰ ਘਰ ਨੂੰ ਮੁੜ ਜਾਂਦੇ ਆ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਆਹ ਤੋਂ ਵੀ ਸਾਨੂੰ ਕਣਕ ਮਿਲਣੀ ਚਾਹੀਦੀ ਹੈ।
ਸਾਨੂੰ ਮਸ਼ੀਨ ਉਹ
ਮਸ਼ੀਨ ਉਹ ਜੋ ਜਿਹੜੀ ਪਹਿਲਾਂ ਜੋ ਜੀ ਕੰਡਾ ਕੁੰਡਾ ਕੋਈ ਚੱਜ ਦਾ ਜਿਹੜਾ ਇਹਦਾ ਪੰਦਰਾਂ ਵੀਹ ਮਿੰਟਾਂ ਨੂੰ ਵੰਡਦੇ ਇੰਨੇ ਦਿਨਾਂ 'ਚ।
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਕੰਡਾ ਜਨਾਬ ਉਹ ਚਾਹੀਦਾ ਵੀ ਜਿਹੜਾ ਪਹਿਲਾਂ ਚੱਲਦਾ ਹੋਵੇ, ਇਹ ਕੰਡੇ ਦੀ ਲੋੜ ਨਹੀਂ। ਇਹ ਤਾਂ ਸਾਨੂੰ ਬਹੁਤ ਹੈਰਾਨ, ਅੱਜ ਪੱਚੀ ਦਿਨ ਹੋ ਗਏ ਸਾਨੂੰ ਇੱਥੇ ਮ- ਲਿਖਦਿਆਂ ਨੂੰ, ਭੁੱਖੀਆਂ ਤਾਹੀਆਂ ਬੁੱਢੀਆਂ ਬੈਠੀਆਂ ਨੇ ਜੀ।
ਸੰਤ ਸਿੰਘ।
ਤੇ ਅੱਜ ਇਕੱਠੇ ਹੋਏ ਨੇ ਲੋਕ, ਕਣਕ ਵੰਡ ਰਹੇ ਹੋ, ਕੀ ਦਿੱਕਤ ਆ ਰਹੀ ਹੈ?
ਜਿਹੜੀ ਮਸ਼ੀਨਾਂ ਨਾਲ ਅਟੈਚ ਕਰੇ ਨੇ ਜੀ ਕੰਡੇ, ਇਹ ਉਹਨਾਂ ਦੀ ਪ੍ਰੋਬਲਮ ਹੈ ਜੀ। ਕੰਡਾ ਚੱਲ ਨਹੀਂ ਰਿਹਾ ਜੀ, ਫੋਨ ਕੋਈ ਚੱਕ ਨਹੀਂ ਰਿਹਾ।
ਅੱਛਾ ਜੀ।
ਆਏ ਨੇ ਕੰਡਾ ਕਿ ਉਹਦਾ ਪੱਲਾ ਝਾੜ ਰਿਹਾ, ਕਹਿੰਦਾ ਵੀ ਮੈਂ ਕੰਡਾ ਠੀਕ ਕਰਤਾ। ਹੁਣ ਵੀ ਤਿੰਨ ਵਾਰੀ ਫੋਨ ਕਰ ਲਿਆ, ਰਿਕਾਰਡਿੰਗ ਵੀ ਆ ਉਹਦੀ ਆਪਣੇ ਕੋਲ।
ਕੀ ਮੰਗ ਕਰਦੇ ਹੋ?
ਕੰਡਿਆਂ ਨਾਲ ਹੀ ਕਹਿ ਰਹੇ ਜੀ, ਕੰਡਾ ਸਹੀ ਚੱਲੇ ਜਾਂ ਤਾਂ ਇਹਨੂੰ ਸਹੀ ਕਰਕੇ ਜਾਣ ਜੀ, ਕੋਈ ਸਹੀ ਕਰਕੇ ਨਹੀਂ ਜਾਂਦਾ।
ਅੱਛਾ।
ਹੈਰਾਨ ਪਬਲਿਕ ਹੋ ਰਹੀ ਹੈ, ਅਸੀਂ ਵੀ ਹੈਰਾਨ ਹੋ ਰਹੇ ਹਾਂ।
ਕੰਡਾ ਸਹੀ ਨਹੀਂ ਚੱਲਦਾ ਜੀ?
ਨਹੀਂ, ਕੰਡਾ ਸਹੀ ਨਹੀਂ ਚੱਲਦਾ ਜੀ।
ਮਨਜੀਤ ਕੌਰ ਜੀ।
ਅਹ ਕੀ ਦਿੱਕਤ ਆ ਰਹੀ ਹੈ ਸਾਨੂੰ?
ਬਈ ਕੰਡੇ ਦੀ ਦਿੱਕਤ ਆ ਰਹੀ ਹੈ ਸਾਨੂੰ।
ਅੱਛਾ
ਕੰਡਾ ਸਹੀ ਨਹੀਂ ਹੈਗਾ ਵੀਰੇ ਤੁਹਾਡਾ।
ਕਹਿ ਦੋ ਕਿਸੇ ਨੂੰ ਅੱਜ।
ਸਾਨੂੰ ਦੋ ਤਿੰਨ ਦਿਨ ਹੋ ਗਏ ਵੀਰੇ, ਮੇਰੇ ਤੇ ਗੇੜੇ ਮਾਰਦੀ ਨੂੰ।
ਕੀ ਮੰਗ ਕਰਦੇ ਹੁਣ?
ਕਣਕ ਵੀਰੇ।
ਠੀਕ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਵੀ ਅਸੀਂ ਭੁੱਖਣ ਭਾਣੇ ਸਵੇਰ ਦੇ ਬੈਠੇ ਆ, ਵੀ ਅਸੀਂ ਹੈਰਾਨ ਹੋ ਰਹੇ ਆ ਵੀ ਜਦੋਂ ਪਰਚੀਆਂ ਦੀ ਮਸ਼ੀਨ ਕੱਢਦੀ ਵੀ ਮਸ਼ੀਨ ਸਹੀ ਆਉਣੀ ਚਾਹੀਦੀ ਆ, ਸਾਡਾ ਕੰਡਾ ਸਹੀ ਆਉਣਾ ਚਾਹੀਦਾ।
ਉਹ ਵੀ ਵਿਚਾਰਾ ਬੈਠਾ ਸਾਡੇ ਨਾਲ।
ਵੀ ਅਹ, ਜਿੰਨੀ ਜਨਤਾ ਅਸੀਂ ਭੁੱਖਣ ਭਾਣੇ ਸਵੇਰ ਦੀ ਬੈਠੇ ਆ।
ਸੱਤ ਵਜੇ ਦੇ
ਮੇਰਾ ਨਾਮ ਮੇਲਾ ਹੈ ਜੀ। ਅੱਛਾ, ਵੀ ਇਹ ਸਾਨੂੰ ਬਹੁਤ ਹੈਰਾਨ ਕਰਦਾ ਸਾਰੇ ਪੰਜਾਬ ਚੋਂ, ਜਣੀ ਮਤਲਬ ਸਾਨੂੰ ਇਹ ਸੰਗਰੂਰ ਜ਼ਿਲ੍ਹੇ ਤੋਂ ਅਸੀਂ ਸਾਨੂੰ ਸਾਰਿਆਂ ਨੂੰ ਮਗਰੋਂ ਤਾਂ ਕਣਕ ਮਿਲਦੀ ਹੈ। ਕਦੇ ਕਹਿੰਦੇ ਨੇ ਇਹ ਕੰਡਾ ਨਹੀਂ ਸਹੀ, ਕਦੇ ਕਹਿੰਦੇ ਨੇ ਮਸ਼ੀਨ ਨਹੀਂ ਸਹੀ। ਵੀ ਇਹ ਹੁਣ ਅਸੀਂ ਕੀ ਕਰ ਸਕਦੇ ਹਾਂ? ਇਹ ਭਗਵੰਤ ਮਾਨ ਨੇ ਮਾੜਾ ਮੋਟਾ ਕਰ ਸਕਦਾ ਜਿਹੜਾ ਕੁਛ ਉਹਦੇ ਇਖਤਿਆਰ ਹੈ। ਉਹ ਬੰਦੇ ਭੇਜੇ, ਆਪ ਆਵੇ, ਉਹ ਦੇਖੇ ਇਹ ਦੋ ਲੋਕਾਂ ਦਾ ਵੀ ਇਹਨਾਂ ਦਾ ਕੀ ਹਾਲਤ ਹੈ, ਕਿਵੇਂ ਇਹ ਮਤਲਬ ਉਰੇ ਪਰੇਸ਼ਾਨ ਹੋਏ ਖੜੇ ਨੇ। ਵੀ ਉਦੋਂ ਤਾਂ ਵੋਟਾਂ ਲੈਣ ਵੇਲੇ ਤਾਂ ਬਹੁਤ ਕੁਝ ਕਹਿੰਦਾ ਹੁੰਦਾ ਸੀ ਇਹ ਵੀ ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ। ਵੀ ਜਿੰਨੇ ਵੀ ਇਹਨੇ ਕੋਈ ਵਾਅਦੇ ਕੀਤੇ ਨੇ ਲੋਕਾਂ ਨਾਲ, ਇਹ ਤੋਂ ਇੱਕ ਕੋਈ ਵਾਅਦਾ ਨਹੀਂ ਤੋਂ ਵੀ ਪੂਰ ਚੜਿਆ।
ਕਹਿੰਦੀ ਬੁੜੀਆਂ ਕੁੜੀਆਂ ਦੇ ਖਾਤਿਆਂ 'ਚ ਪੈਸੇ ਪਾਇਆ ਕਰੂੰ ਮੈਂ। ਹੋਰ ਬੇਪੈਨਸ਼ਨਾਂ ਵੀ ਨਹੀਂ ਪਾਈਆਂ ਹਜੇ ਇਹਨਾਂ ਦੇ ਬੁੜੇ ਠੇਕਿਆਂ ਦੇ।